ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੈਂ ਇਸ ਬੀਬੀ ਦੀ ਗੱਲ ਸੁਣਾ ਦੇਵਾਂ ਕਿ ਸੁਖਬੀਰ ਬਾਦਲ ਬਾਰੇ ਉਹਨਾਂ ਦੇ ਕੀ ਵਿਚਾਰ ਨੇ, ਨਰੈਣ ਸਿੰਘ ਚੌੜਾ ਬਾਰੇ ਕੀ ਵਿਚਾਰ ਨੇ। ਉਹ ਤੋਂ ਬਾਅਦ ਫਿਰ ਆਪਾਂ ਕਰਦੇ ਹਾਂ ਗੱਲਬਾਤ, ਧਿਆਨ ਦੇ ਨਾਲ ਸੁਣਨਾ।
ਇਹੋ ਜਿਹੇ ਬੰਦੇ ਨੂੰ ਤੇ ਟਰੈਕਟਰ ਦੇ ਮਗਰ ਪਾ ਕੇ ਸੁਹਾਗੇ ਵਾਂਗੂ ਘੜੀਸਣਾ ਚਾਹੀਦਾ ਸੀਗਾ। ਪੁਰਾਣੇ ਸਮਿਆਂ ਦੇ ਵਿੱਚ ਸਿੰਘ ਘੋੜਿਆਂ ਦੇ ਪਿੱਛੇ ਪਾ ਕੇ ਇੰਜ ਘੜੀਸਦੇ ਸੀ, ਜਿਹੜੇ ਇਹੋ ਜਿਹੇ ਬੰਦੇ ਹੁੰਦੇ ਸੀ, ਇੰਨੇ ਦੁਸ਼ਟ ਬੰਦੇ ਜਾਂ ਇੰਨੇ ਪਾਪੀ ਬੰਦੇ ਹੁੰਦੇ ਸੀ। ਜੇ ਨਰੈਣ ਸਿੰਘ ਚੌੜਾ ਨੇ ਗੋਲੀ ਚਲਾਈ ਆ ਤੇ ਮੈਂ ਉਸ ਚੀਜ਼ ਦੀ ਉਹਦੇ ਹੱਕ 'ਚ ਆ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਵਧੀਆ ਕੀਤਾ ਉਹਨੇ ਚਲਾਈ ਆ। ਤੇ ਮੈਂ ਕਿਹਾ ਮਰਿਆ ਸੱਪ ਕੌਮ ਦੇ ਗਲੋਂ ਲੱਥ ਜਾਂਦਾ ਹੈ। ਔਰ ਉਹਨਾਂ ਬੇਅਦਬੀ ਜਿਹੜੇ ਕਰਨ ਵਾਲੇ ਨੇ, ਉਹਨਾਂ ਨੂੰ ਭਾਂਡੇ ਮਾਂਜਦੇ ਦੇਖ ਰਹੇ ਆ, ਉਹਨਾਂ ਦੇ ਮਨਾਂ ਦੇ ਉੱਤੇ ਕੋਈ ਉਸ ਚੀਜ਼ ਦਾ ਪ੍ਰਭਾਵ ਨਹੀਂ ਹੈਗਾ। ਮਤਲਬ ਮੇਰੇ ਲਈ ਉਹ ਸ਼ੌਕਿੰਗ ਘਟਨਾ ਸੀਗੀ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਿਹੜੀ ਸੀਗੀ। ਮੈਂ 7 ਦਿਨ ਉਸ ਘਟਨਾ ਨੂੰ ਲੈ ਕੇ ਰੋਂਦੀ ਰਹੀ। ਮੇਰੇ ਬੱਚੇ ਨੇ ਮੇਰਾ ਸੋਸ਼ਲ ਮੀਡੀਆ ਅਕਾਊਂਟ ਡਿਲੀਟ ਕਰ ਦਿੱਤਾ ਸੀਗਾ ਵੀ ਮੰਮੀ ਤੁਸੀਂ ਪਾਗਲ ਹੋ ਜਾਣਾ ਆ ਇੰਨਾ ਕੁਝ ਦੇਖ ਕੇ, ਹੈਨਾ। ਤੇ ਇਹਨਾਂ ਬੰਦਿਆਂ ਨੂੰ, ਬੇਸ਼ਰਮਾਂ ਨੂੰ ਕੋਈ ਹੈ ਹੀ ਨਹੀਂ ਉਸ ਚੀਜ਼ ਦਾ। ਇੱਕ ਪਾਸੇ ਇੱਕ ਬੰਦੇ ਨੇ ਸਾਡੇ ਸਿਰਾਂ ਦੇ ਸਾਈਂ ਮਰਵਾ ਛੱਡੇ ਆ, ਜਿਨ੍ਹਾਂ ਨੇ ਮਾਰੇ ਆ ਉਹਨਾਂ ਦੀਆਂ ਪੁਸ਼ਤ ਪਨਾਹੀਆਂ ਕੀਤੀਆਂ, ਇੱਥੋਂ ਤੱਕ ਕਿ ਸਾਡੇ ਪਰਿਵਾਰਾਂ ਦੇ ਪਰਿਵਾਰ ਲੋਕਾਂ ਦੇ ਉੱਜੜ ਗਏ ਹੈਗੇ ਆ, ਹੈਨਾ। ਆਦਮੀ ਦੀ ਓਨੀ ਕੀਮਤ ਨਹੀਂ ਆ। ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਗਲੀਆਂ 'ਚ ਰੋਲਿਆ ਆ, ਰੂੜੀਆਂ ਦੇ ਵਿੱਚ ਨੱਪਿਆ। ਅੱਜ ਜਿਹੜੇ ਉਹ ਭਾਂਡੇ ਮਾਂਜ ਰਹੇ ਨੇ ਜਾਂ ਜੋ ਵੀ ਕਰ ਰਹੇ ਨੇ, ਉਹ ਆਪਣੇ ਆਪ ਨੂੰ ਦੁਬਾਰਾ ਐਸਟੈਬਲਿਸ਼ ਕਰਨ ਵਾਸਤੇ ਕਰ ਰਹੇ ਨੇ। ਉਹਨਾਂ ਨੇ ਵੇਖਿਆ ਕਿ ਪਿਛਲੇ 15 ਸਾਲਾਂ ਤੋਂ ਸਾਡੀ ਸਰਕਾਰ ਨਹੀਂ ਆਈ ਹੈਗੀ, 5 ਸਾਲ ਉਹ ਕਰ ਗਏ ਨੇ, 5 ਸਾਲ।
ਗੱਲ ਬੀਬੀ ਦੀ ਬੜੀ ਲੰਬੀ ਆ ਥੋੜ੍ਹੀ ਜੀ, ਇਸ ਕਰਕੇ ਮਾਫ ਕਰਨਾ ਕਿ ਤੁਹਾਨੂੰ ਮੈਂ ਪੂਰੀ ਗੱਲ ਸੁਣਾ ਨਹੀਂ ਸਕਿਆ। ਪਰ ਜੋ ਇਸ ਸਾਡੀ ਮਾਂ ਨੇ, ਸਾਡੀ ਭੈਣ ਨੇ, ਸਾਡੀ ਬੀਬੀ ਨੇ ਜੋ ਕੁਛ ਕਿਹਾ ਤੁਸੀਂ ਸੁਣ ਲਿਆ, ਤੇ ਇਹ ਵੀਡੀਓ ਸੁਖਬੀਰ ਬਾਦਲ ਤੱਕ ਪਹੁੰਚਾਉਣਾ ਤੁਹਾਡਾ ਫਰਜ਼ ਬਣਦਾ ਗਾ। ਕਿਉਂ ਬਣਦਾ ਗਾ? ਇਹ ਬੀਬੀ ਨੇ ਕਿਹਾ ਗਾ ਕਿ ਨਰੈਣ ਸਿੰਘ ਚੌੜੇ ਨੇ ਗੋਲੀ ਚਲਾਈ ਤੇ ਵਧੀਆ ਕੀਤਾ, ਪਰ ਕਹਿੰਦੀ ਮੈਂ ਮੰਨਦੀ ਆ ਕਿ ਸੁਖਬੀਰ ਬਾਦਲ ਨੂੰ ਟਰੈਕਟਰ ਦੇ ਮਗਰ ਬੰਨ ਕੇ ਘੜੀਸਣਾ ਚਾਹੀਦਾ ਸੀ। ਬੜੇ ਤਿੱਖੇ ਬੋਲ ਨੇ ਇਸ ਬੀਬੀ ਦੇ, ਬੜੇ ਭਾਵੁਕ ਵੀ ਬੋਲ ਨੇ, ਕਿਉਂਕਿ ਇਹਨੇ ਕਿਹਾ ਕਿ ਮੇਰਾ ਸਿਰ ਦਾ ਸਾਈਂ ਮਰਵਾਇਆ। ਤੇ ਮੈਂ ਕੱਲ੍ਹ ਇੱਕ ਮਨਦੀਪ ਮੰਨੇ ਦੀ ਵੀਡੀਓ ਸੁਣ ਰਿਹਾ ਸੀ, ਉਹਦੇ ਵਿੱਚ ਕਿਹਾ ਉਹਨੇ, ਮਨਦੀਪ ਮੰਨੇ ਨੇ, ਕਹਿੰਦਾ ਇੰਨਾ ਜ਼ਾਲਮ ਦਾ ਇਤਿਹਾਸ ਚੱਕ ਕੇ ਦੇਖ ਲਓ ਬਾਦਲ ਕਿਆਂ ਦਾ, ਕਹਿੰਦਾ ਦੋ ਜੀਪਾਂ ਹੁੰਦੀਆਂ ਸੀ, ਇੱਕ ਲੱਤ ਉਹ ਜੀਪ ਨਾਲ ਬੰਨ੍ਹ ਲੈਂਦੇ ਸੀ, ਦੂਜੀ ਜੀਪ ਨਾਲ ਦੂਜੀ ਲੱਤ ਬੰਨ੍ਹ ਲੈਂਦੇ ਸੀ। ਇਸ ਤਰ੍ਹਾਂ ਸਿੰਘਾਂ ਨੂੰ ਜਿਹੜਾ ਵਿਚਾਲਿਓਂ ਪਾੜ ਦਿੰਦੇ ਸੀ ਇਹ, ਜਾਣੀ ਕਿ ਇਸ ਦੇ ਘਿਨਾਉਣੇ ਕਾਰਨ, ਘਿਨਾਉਣੇ ਹਰਕਤ ਕਾਰਨ ਨੇ, ਵੱਡੇ ਵੱਡੇ ਜਿਹੜੇ ਕਾਰਨ ਜਿਹੜੇ ਇਹਨਾਂ ਨੇ ਕੀਤੇ ਨੇ।
ਇਸ ਕਰਕੇ ਜਿਹੜਾ ਭਾਈ ਨਰੈਣ ਸਿੰਘ ਗੋਲੀ ਦਾ ਜਿਹੜਾ ਬਾਹਰ ਆ, ਉਹ ਦੱਸਦਾ ਗਾ ਤੈਨੂੰ ਸੁਖਬੀਰ ਸਿੰਘ ਬਾਦਲ ਸਿਆਂ, ਤੂੰ ਅਜੇ ਵੀ ਜਿਹੜਾ ਤੁਹਾਤੋਂ ਬੜੇ ਹੋਰ ਵੱਡੇ ਗੁਨਾਹ ਹੋਏ ਨੇ, ਅਜੇ ਵੀ ਜਾ ਕੇ ਕਹਿੰਦੇ ਹੁੰਦੇ ਆ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ। ਬੇਸ਼ੱਕ ਤੁਹਾਨੂੰ ਜਥੇਦਾਰਾਂ ਨੇ ਸਜ਼ਾ ਲਾ ਦਿੱਤੀ, ਪਰ ਤੂੰ ਹੁਣ ਆਪਣੇ ਆਪ ਜਾ ਕੇ ਹੱਥ ਬੰਨ੍ਹ ਕੇ ਜਥੇਦਾਰਾਂ ਦੇ ਮੂਹਰੇ, ਸਿੱਖ ਕੌਮ ਤੋਂ ਮੂਹਰੇ ਹੋ ਕੇ ਜਿਹੜਾ ਮਾਫੀ ਮੰਗ ਲੇ ਤਾਂ ਠੀਕ ਰਹੂਗਾ। ਅਸੀਂ ਨਹੀਂ ਕਹਿ ਰਹੇ, ਇਹ ਜਜ਼ਬਾਤ ਕਹਿ ਰਹੇ ਆ ਲੋਕਾਂ ਦੇ, ਇਹ ਜਜ਼ਬਾਤ ਕਹਿ ਰਹੇ ਨੇ ਸਾਡੀ ਇਹ ਬੀਬੀ, ਇਹ ਭੈਣ ਦੇ, ਕਿ ਇਹਨਾਂ ਦੇ ਸਿਰ ਦਾ ਸਾਈਂ ਤੁਸੀਂ ਆਪਣੀ ਬੁੱਚੜ ਸਮੇਤ ਸੈਣੀ ਵਰਗਿਆਂ ਤੋਂ ਮਰਵਾਇਆਗਾ। ਹੋਰ ਪਤਾ ਨਹੀਂ ਕਿੰਨੇ ਕੁ ਤੁਸੀਂ ਲੱਖਾਂ ਲੋਕ ਜਿਹੜੇ ਨੇ ਖਪਾ ਦਿੱਤੇ ਨੇ ਮੁੰਡੇ। ਅਜੇ ਕਹਿੰਦੇ ਅਸੀਂ ਅਕਾਲੀ ਦਲ ਨਾਂ ਰੱਖਿਆ, ਅਕਾਲੀ ਦਲ, ਬਾਦਲ ਦਲ ਰੱਖ ਲਓ, ਵਧੀਆ ਰਹੋਗੇ, ਖਹਿੜਾ ਵੀ ਤੁਹਾਡਾ ਛੁੱਟ ਜਾਣਾਗਾ। ਤੇ ਨਰੈਣ ਸਿੰਘ ਚੌੜੇ ਦੇ ਹੱਕ ਦੇ ਵਿੱਚ ਬੀਬੀ ਆਈ ਆ, ਇਹ ਕਹਿੰਦੀ ਆ ਕਿ ਮੈਨੂੰ ਜੋ ਮਰਜ਼ੀ ਹੋ ਜੇ, ਨਰੈਣ ਸਿੰਘ ਚੌੜੇ ਨੇ ਜੋ ਕੀਤਾ ਵਧੀਆ ਕੀਤਾ। ਤੇ ਆ ਪਿਛਲੀ ਦਿਨੀ ਕੱਲ ਭਾਈ ਅਮਾਨ ਸਿੰਘ ਖਾਰਾ, ਜੋ ਭਾਈ ਅੰਮ੍ਰਿਤਪਾਲ ਸਿੰਘ ਦੇ ਵਕੀਲ ਨੇ, ਉਹ ਬੁੜੈਲ ਜੇਲ੍ਹ ਦੇ ਵਿੱਚ ਜਾਂਦੇ ਨੇ। ਉੱਥੇ ਭਾਈ ਜਗਤਾਰ ਸਿੰਘ ਤਾਰਾ ਤੇ ਭਾਈ ਪਰਮਜੀਤ ਸਿੰਘ ਭਿਉਰਾ ਉਹਨਾਂ ਨੂੰ ਇੱਕ ਚਿੱਠੀ ਦਿੰਦੇ ਨੇ। ਉਸ ਚਿੱਠੀ ਦੇ ਵਿੱਚ ਸ਼੍ਰੋਮਣੀ ਕਮੇਟੀ, ਅਕਾਲ ਤਖਤ ਦੇ ਜਥੇਦਾਰਾਂ ਨੂੰ ਬੜਾ ਉਹਦੇ ਵਿੱਚ ਲਿਖਿਆ ਗਾ ਕਿ ਤੁਸੀਂ ਨਰੈਣ ਸਿੰਘ ਚੌੜੇ ਨੂੰ ਸੇਕਣ ਨੂੰ ਫਿਰਦੇ ਹੋ। 1984 ਦੇ ਵਿੱਚ ਜਿਨ੍ਹਾਂ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਸੀ, ਕੇ ਐਸ ਬਰਾੜ, ਕੁਲਦੀਪ ਬਰਾੜ ਵਰਗੇ ਬੈਠੇ ਨੇ, ਉਹਨਾਂ ਨੇ ਹਜ਼ਾਰਾਂ ਇਹੋ ਜਿਹੇ ਬੁੱਚੜਾਂ ਦਾ ਨਾਂ ਲੈਤਾ ਕਿ ਤੁਸੀਂ ਉਹ ਪੰਥ ਵਿੱਚੋਂ ਦੱਸੋ ਸੇਕੇ ਨੇ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਗਗਨਦੀਪ ਬਰਨਾਲਾ, ਸਰਜੀਤ ਸਿੰਘ ਬਰਨਾਲੇ ਦਾ ਪੁੱਤਰ ਆ ਗਗਨਦੀਪ ਬਰਨਾਲਾ, ਉਹਨੇ 1986 ਦੇ ਵਿੱਚ ਪਰਕਰਮਾ ਦੇ ਵਿੱਚ ਗੋਲੀ ਚਲਾਈ ਤੇ ਨਿਹੱਥੇ ਸਿੰਘਾਂ ਨੂੰ ਜਿਹੜਾ ਫੱਟੜ ਕੀਤਾ, ਜ਼ਖਮੀ ਕੀਤਾ। ਬਾਦਲ ਦੇ ਉਹ ਟੱਟੂ ਸੀ, ਉਹ ਅੱਜ ਵੀ ਹੈਗੇ ਨੇ, ਜਿਉਂਦੇ ਨੇ, ਮਰੇ ਨਹੀਂ। ਤੇ ਉਹਨਾਂ ਨੂੰ ਬਾਦਲ ਪਰਿਵਾਰ ਤੇ ਸ਼੍ਰੋਮਣੀ ਕਮੇਟੀ ਦੇ ਅਕਾਲ ਤਖਤ ਦੇ ਜਥੇਦਾਰ ਕਦੋਂ ਸੇਕਣਗੇ? ਇਹ ਇੱਕ ਤਮਾਸ਼ਾ ਬਣਾ ਛੱਡਿਆ ਇਹਨਾਂ ਨੇ ਕਿ ਜਿਹਦਾ ਜੀ ਕਰਦਾ ਜੀ ਪੰਥ ਵਿੱਚ ਸੇਕ ਦਿਓ। ਜਾਂ ਤਾਂ ਭਾਈ ਨਰੈਣ ਸਿੰਘ ਚੌੜੇ ਨੂੰ ਪੰਥ ਵਿੱਚ ਸੇਕ ਕੇ ਦੇਖੋ, ਨਜ਼ਾਰਾ ਤਾਂ ਫੇਰ ਆਵੇਗਾ, ਫੇਰ ਪਤਾ ਲੱਗੇਗਾ ਕਿ ਸੱਚ ਦਾ ਤੇ ਝੂਠ ਦਾ ਤੇ ਸੱਚੇ ਸਿੱਖ ਦਾ, ਕਿੱਥੇ ਕਿਹੜੇ ਸਿੱਖ ਕਿੱਥੇ ਖਲੋਂਦੇ ਆ ਤੇ ਕਿਹੜੇ ਕਿੱਥੇ ਖਲੋਂਦੇ ਆ। ਜੇ ਤੁਹਾਡੀ ਜਿਹੜੀ ਮਾੜੀ ਮੋਟੀ ਆ ਹਸਤੀ ਜੇ ਰਹਿੰਦੀ ਆ, ਜੇ ਇਹ ਵੀ ਨਾ ਮਿੱਟੀ 'ਚ ਰਲ ਗਈ ਤਾਂ ਮੈਨੂੰ ਨਾ ਕਹਿ ਦਿਓ, ਮੇਰਾ ਨਾਂ ਵਟਾ ਦਿਓ, ਮੈਂ ਛੱਡ ਦੂੰਗਾ।
ਤੁਹਾਡਾ ਹਾਸਰ ਜਿਹੜਾ ਹੈਗਾ ਇੰਨਾ ਮਾੜਾ ਹੋਣਾਗਾ, ਇੰਨਾ ਭਿਆਨਕ ਹੋਣਾਗਾ, ਤੁਹਾਨੂੰ ਲੋਕਾਂ ਨੇ ਮੂੰਹ ਨਹੀਂ ਲਾਉਣਾ, ਤੁਹਾਨੂੰ ਲੋਕਾਂ ਨੇ ਸਿੱਧਾ ਗਾਲਮ ਗਾਲੀ ਕੱਢਣਾਗਾ ਤੁਹਾਨੂੰ। ਜਿਸ ਤਰ੍ਹਾਂ ਅੱਜ ਵਿਰਸਾ ਸਿੰਘ ਵਲਟੋਹਾ ਤੇ ਇੱਕ ਜਥੇਦਾਰ ਹੋ ਰਿਹਾ, ਅਕਾਲ ਤਖਤ ਦਾ ਜਥੇਦਾਰ, ਅੱਜ ਤੁਹਾਡਾ ਹਾਸਾ ਇੱਥੇ ਤੱਕ ਆ ਗਿਆ ਕਿ ਜਥੇਦਾਰ ਨੂੰ ਗਾਲਾਂ ਕੱਢਣੀਆਂ ਪੈ ਰਹੀਆਂ। ਵਿਰਸਾ ਸਿੰਘ ਵਲਟੋਹਾ ਜਥੇਦਾਰਾਂ ਨੂੰ ਗਾਲਾਂ ਕੱਢ ਰਿਹਾ ਹੈਗਾ। ਅੱਜ ਇਹ ਹਾਲ ਹੋ ਗਿਆ, ਹਾਲ ਜਥੇਦਾਰਾਂ ਦਾ। ਇਹ ਕਿਹਨੇ ਕੀਤਾ? ਇਹ ਬਾਦਲ ਕੇ ਲਾਣੇ ਨੇ ਕੀਤਾ ਤੇ ਕਰਵਾਇਆਗਾ। ਹੋਵੇ ਅਕਾਲ ਤਖਤ ਦਾ ਜਥੇਦਾਰ, ਪੰਜ ਤਖਤਾਂ ਦੇ ਜਥੇਦਾਰ, ਜਿਨ੍ਹਾਂ ਵਿੱਚ ਜੋ ਮਰਜ਼ੀ ਜਥੇਦਾਰ ਹੋਵੇ, ਤੇ ਹਿੰਮਤ ਪੈ ਜੇ ਵਿਰਸਾ ਸਿੰਘ ਵਲਟੋਹੇ ਵਰਗੇ ਦੀ ਗਾਲਾਂ ਕੱਢਣ ਦੀ, ਤੇ ਕਿਉਂ ਕੱਢੀਆਂ ਨੇ? ਕਿ ਤੁਸੀਂ ਭਾਈ ਬਾਲ ਰਹੇ ਹੋ, ਬਾਦਲ ਦੇ ਚਮਚੇ ਬਣ ਕੇ ਰਹੇ ਹੋ, ਬਾਦਲ ਦੀਆਂ ਕੜਛੀਆਂ ਬਣ ਕੇ ਰਹੇ ਹੋ, ਤਾਂ ਕਰਕੇ ਤੁਹਾਨੂੰ ਸਾਰਾ ਕੁਝ ਹੋ ਰਿਹਾ ਹੈਗਾ। ਅੱਜ ਤਾਂ ਆਉਣ ਵਾਲਾ ਭਵਿੱਖ, ਆਉਣ ਵਾਲਾ ਸਮਾਂ ਤੁਹਾਡੇ ਲਈ, ਸ਼੍ਰੋਮਣੀ ਕਮੇਟੀ ਲਈ, ਜਥੇਦਾਰਾਂ ਲਈ, ਬਾਦਲ ਕੇ ਲਈ ਬਹੁਤ ਜ਼ਿਆਦਾ ਮਾੜਾ ਆਊਗਾ। ਤੁਸੀਂ ਵੇਖੀ ਜਾਇਓ। ਅਜੇ ਤਾਂ ਨਰਾਇਣ ਸਿੰਘ ਚੌੜੇ ਤੋਂ ਹੁਣ ਦੱਸੋ ਕੀ ਕਢਾ ਲਿਆ? ਕੀ ਤੁਸੀਂ ਉਹਨਾਂ ਤੇ ਤਸ਼ੱਦਦ ਕਰਕੇ ਰਿਮਾਂਡ ਲੈਤਾ? ਬਾਰ-ਬਾਰ ਪੁਲਿਸ ਨੇ ਰਿਮਾਂਡ ਲੈ ਕੇ ਕੀ ਹਾਸਲ ਕਰ ਲਿਆ ਉਹਨਾਂ ਤੋਂ? ਜੀ ਕਿਤੇ ਉਹਦੇ ਨਾਲ ਫੋਟੋਆਂ ਨੇ, ਉਹਦੇ ਨਾਲ ਫੋਟੋਆਂ। ਮਜੀਠੀਆ ਦਾ ਸਾਰਾ ਦਿਨ ਮਜੀਠੀਏ ਕੋਲੇ, ਜਿਹੜਾ ਮਜੀਠੀਆ ਦਾ ਸਿੱਖਾਂ ਨੂੰ ਦੇਖ ਕੇ ਰਾਜੀ ਨਹੀਂ। ਇਹ ਕਹਿੰਦਾ ਕਿ ਅਸੀਂ ਸਾਡਾ ਪਰਿਵਾਰ ਹੋਵੇ, ਅੰਮ੍ਰਿਤਪਾਲ ਸਿੰਘ ਤੇ ਇਹ ਖਿਲਾਫ ਬੋਲਦਾਗਾ। ਅੰਮ੍ਰਿਤਪਾਲ ਸਿੰਘ ਇਹਨੂੰ ਵਿਆਹ ਵਰਗਾ ਲੱਗਦਾ, ਦੀਪ ਸਿੱਧੂ ਇਹਨੂੰ ਵਿਆਹ ਵਰਗਾ ਲੱਗਦਾ ਸੀ। ਤੇ ਆ ਹੁਣ ਜਿਹੜੇ ਭਾਈ ਨਰਾਇਣ ਸਿੰਘ ਚੌੜੇ ਵਰਗੇ ਆ, ਹੁਣ ਤੇ ਇਹਦੇ ਜੀਜੇ ਤੇ ਹਮਲਾ ਹੁੰਦਾ ਸੀ, ਹੁਣ ਤਾਂ ਇਹਨੂੰ ਲੱਗਣਗੇ। ਤੁਹਾਡੇ ਜੀਜੇ ਨੇ ਤੇ ਤੁਸੀਂ ਕਰਤੂਤਾਂ ਕੀ ਕੀਤੀਆਂ? ਸਿੱਖ ਪੰਥ ਤੁਹਾਨੂੰ ਮਾਫ ਕਿਸ ਤਰ੍ਹਾਂ ਕਰੇ? ਇਹ ਉਦਾਹਰਨ ਦੱਸ ਦਿਓ, ਦੇ ਦਿਓ। ਕਿੱਡੇ ਕਿੱਡੇ ਤੁਸੀਂ ਵਪਾਰੀ ਰਹੇ ਹੋ ਚਿੱਟੇ ਦੇ, ਤੁਹਾਡੇ ਤੇ ਦੋਸ਼ ਲੱਗਦੇ ਰਹੇ ਆ। ਤੁਸੀਂ ਇੱਕ ਦੋਸ਼ ਆ ਕੇ ਅਕਾਲ ਤਖਤ ਸਾਹਿਬ ਤੇ ਕਲੀਅਰ ਕੀਤਾਗਾ, ਦੂਜੇ ਨੂੰ ਤਾਂ ਕਹਿ ਦਿੰਦੇ ਆ ਜੀ ਕਲੀਅਰ ਕਰ ਦਿੰਦੇ, ਅਕਾਲ ਤਖਤ ਸਾਹਿਬ ਤੇ ਆ ਜਾਣਾ। ਤੇ ਤੁਸੀਂ ਕੀ ਕੀਤਾ ਭਾਈ? ਇਹ ਬੀਬੀ ਦੇ ਜਿਹੜੇ ਜਜ਼ਬਾਤ ਨੇ ਅਸੀਂ ਸਮਝਦੇ ਆ। ਬੀਬੀ ਨੇ ਐਵੇਂ ਨਹੀਂ ਕਹਿਤਾ ਕਿ ਇਹਨੂੰ ਸੁਖਬੀਰ ਬਾਦਲ ਨੂੰ ਟਰੈਕਟਰ ਦੇ ਮਗਰ ਪਾ ਕੇ ਘੜੀਸਣਾ ਚਾਹੀਦਾ ਸੀ। ਐਡਾ ਜ਼ਾਲਮ ਬੰਦਾ ਗਾ। ਇਹਦਾ ਕਹਿਣ ਦਾ ਭਾਵ ਕਿ ਲੋਕਾਂ ਦਾ ਗੁੱਸਾ ਅਜੇ ਠੰਡਾ ਨਹੀਂ ਹੋਇਆ, ਸਗੋਂ ਹੋਰ ਫੁੱਟ ਰਿਹਾਗਾ, ਹੋਰ ਬਲ ਕੇ ਜਿਹੜਾ ਬਾਹਰ ਆ ਰਿਹਾਗਾ। ਇਹ ਸੁਖਬੀਰ ਬਾਦਲ ਨੂੰ ਤੇ ਉਹਦੀ ਪਾਰਟੀ ਨੂੰ ਅੱਜ ਵੀ ਸੋਚਣ ਦਾ ਹੋਰ ਮੌਕਾ ਗਾ ਕਿ ਸਿੱਖਾਂ ਦੇ ਕੋਲੋਂ ਜਾਂ ਸਿੱਖਾਂ ਤੇ ਜਿਹੜੇ ਜ਼ੁਲਮ ਕਮਾਏ ਨੇ ਜਾਂ ਜਿਨ੍ਹਾਂ ਦੇ ਨੌਜਵਾਨ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਮੁੰਡੇ ਮਰਵਾਏ ਨੇ, ਉਹਨਾਂ ਦੇ ਸਿਰ ਤੇ ਸਾਈਂ ਮਰਵਾਏ ਨੇ, ਇੱਕ ਉਹ ਗੁਨਾਹ ਵੀ ਕਬੂਲ ਕਰ ਲੈਣਾ ਤੇ ਉਹਨਾਂ ਮਾਵਾਂ ਭੈਣਾਂ ਦੇ ਘਰ ਜਾ ਕੇ ਉਹਨਾਂ ਦੇ ਪੈਰੀਂ ਹੱਥ ਲਾ ਦੇਣਾ, ਮਾਫੀ ਮੰਗ ਲੈਣਾ। ਉਹ ਤੁਸੀਂ ਸਾਰਾ ਕੁਝ ਅਗਲੇ ਦਾ ਉਜਾੜ ਦਿੱਤਾ, ਘਰਾਂ ਦੇ ਘਰ ਉਜਾੜ ਦਿੱਤੇ। ਕਹਿੰਦੇ ਸੀਗੇ ਪ੍ਰਕਾਸ਼ ਸਿੰਘ ਬਾਦਲ ਨੇ ਸਭ ਤੋਂ ਪਹਿਲਾਂ ਝੂਠਾ ਪੁਲਿਸ ਮੁਕਾਬਲਾ ਬਣਾਇਆ ਸੀ। ਉਸ ਤੋਂ ਬਾਅਦ ਪੀੜ੍ਹੀ ਦਰ ਪੀੜ੍ਹੀ ਤੁਰੀ ਆਉਂਦੀ ਆ। ਸੁਖਬੀਰ ਬਾਦਲ ਦੇ ਹੱਥ ਵਿੱਚ ਡੋਰ ਆਈ ਤੇ ਸਾਰਾ ਕੁਝ ਮੰਨ ਗਿਆ ਕਿ ਬਰਗਾੜੀ ਦੇ ਵਿੱਚ ਮੈਂ ਕੀਤਾ ਤੇ ਕਰਵਾਇਆਗਾ। ਸਜ਼ਾ ਸਿਰਫ 5 ਦਿਨ ਦੀ, ਸਿਰਫ ਬਰਸਾ ਲੈ ਕੇ ਬੈਠਣਾ, ਭਾਂਡੇ ਧੋਣੇ। ਇਹ ਸੰਗਤ ਦਾ ਚਾਈਂ ਚਾਈਂ ਕਰਦੀ ਆ, ਭਾਂਡੇ ਧੋਂਦੀ ਆ ਉੱਥੇ, ਇਹ ਸੇਵਾ ਟਾਇਲਟ ਸਾਫ਼ ਕਰਦੀ ਆ, ਉੱਥੇ ਰੱਤ ਵੀ ਨਹੀਂ ਡਿੱਗਣ ਦਿੰਦੀ। ਤੇ ਸੇਵਾਦਾਰ ਆ, 24 ਘੰਟੇ ਸੇਵਾ ਕਰਦੇ ਨੇ। ਇਹ ਇਹਨੂੰ ਸਜ਼ਾ ਗਈ। ਸਜ਼ਾ ਤਾਂ ਫਿਰ ਜਿਸ ਤਰ੍ਹਾਂ ਇਹ ਬੀਬੀ ਨੇ ਕਿਹਾ, ਜਾਂ ਤਾਂ ਇਸ ਤਰ੍ਹਾਂ ਸਜ਼ਾ ਹੁੰਦੀ ਆ, ਜਾਂ ਫਿਰ ਨਰੈਣ ਸਿੰਘ ਚੌੜਾ ਕਰਿਆ ਸੀ ਉਸ ਤਰ੍ਹਾਂ ਸਜ਼ਾ ਹੁੰਦੀ ਆ, ਜਾਂ ਫਿਰ ਇੱਕ ਅਕਾਲੀ ਬਾਬਾ ਫੂਲਾ ਸਿੰਘ ਵੱਲੋਂ ਜਿਹੜੇ ਕੋਰੜਿਆਂ ਦੀ ਸਜ਼ਾ ਗਈ, ਸੰਗਤ ਦੇ ਸਾਹਮਣੇ ਬਿਠਾ ਕੇ ਕੋਰੜੇ ਮਾਰਨੇ ਚਾਹੀਦੇ ਸੀ ਇਸ ਨੂੰ, ਜਾਂ ਸਜ਼ਾ ਉਹ ਹੁੰਦੀ ਹੈ ਜੇ ਉਹ ਸਜ਼ਾ ਦੇ ਦਿੰਦੇ ਤੇ ਲੋਕਾਂ ਦਾ ਮਨ ਠੰਡਾ ਹੋ ਜਾਂਦਾ ਤੇ ਨਾਲੇ ਜਥੇਦਾਰਾਂ ਦੀ ਰਹਿ ਜਾਂਦੀ ਤੇ ਨਾਲੇ ਸਿੱਖ ਕੌਮ ਦੀ ਰਹਿ ਜਾਂਦੀ ਤੇ ਨਾਲੇ ਇਹਨਾਂ ਗੱਦਾਰਾਂ ਦੀ ਰਹਿ ਜਾਂਦੀ। ਅੱਜ ਇਹ ਜੇ ਟਰੋਲ ਕਰਦੇ ਨੇ ਭਾਈ ਅੰਮ੍ਰਿਤਪਾਲ ਸਿੰਘ ਤੇ ਭੜਕਦੇ ਨੇ ਥਾਂ ਥਾਂ ਤੇ, ਇਹਨਾਂ ਨੂੰ ਪਤਾ ਗਾ ਕਿ ਸਾਡਾ ਤਾਂ ਹੁਣ ਜਿਹੜਾ ਬੇੜੀ ਆ ਜਿਹੜੀ ਉਹ ਪਾਰ ਲੱਗਦੀ ਨਹੀਂ, ਖਤਮ ਹੋ ਚੁੱਕੀ ਆ। ਤੇ ਹੁਣ ਇਹਨਾਂ ਨੇ ਚੰਗੇ ਦੋਸ਼ ਲਾਉਣੇ ਸ਼ੁਰੂ ਕਰ ਦਿੱਤੇ। ਇਸ ਕਰਕੇ ਜਿਹੜਾ ਇਹ ਗੁੱਸਾ ਗਾ ਇਹ ਬੀਬੀ ਦਾ ਕਿਤੇ ਨਾ ਕਿਤੇ ਸਾਨੂੰ ਜਾਇਜ਼ ਲੱਗਦਾ। ਜਿਸ ਤਰ੍ਹਾਂ ਇਹ ਬੀਬੀ ਕਹਿ ਰਹੀ ਆ ਕਿ ਮੇਰਾ ਘਰ ਵਾਲਾ ਸਾਈਂ ਨਹੀਂ ਰਹਿਣ ਦਿੱਤਾ ਇਹਨਾਂ ਲੋਕਾਂ ਨੇ, ਉਹਨੂੰ ਮਰਵਾ ਦਿੱਤਾ। ਤੇ ਹੁਣ ਤੁਸੀਂ ਦੱਸੋ ਮੈਨੂੰ, ਇਹ ਗੁੱਸਾ ਜਾਇਜ਼ ਨਹੀਂ ਤੇ ਹੋਰ ਕੀ ਜਾਇਜ਼ ਹੋਊਗਾ? ਜਿਸ ਦੇ ਪੁੱਤ ਮਰਵਾਏ ਹੋਣ, ਜਿਸ ਦਾ ਘਰ ਵਾਲਾ ਮਰਵਾਇਆ ਹੋਵੇ, ਇਹ ਤੋਂ ਉਦੋਂ ਵੱਡੇ ਗੁਨਾਹ ਕੀ ਹੋ ਸਕਦੇ ਨੇ? ਸਭ ਤੋਂ ਵੱਡਾ ਗੁਨਾਹ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਨੂੰ ਜਿਹੜਾ ਇਹਨਾਂ ਨੇ ਗਲੀਆਂ ਦੇ ਵਿੱਚ ਰੋਲਦੇ ਹੋਏ ਦੇਖਿਆ ਤੇ ਉਹਨਾਂ ਦੀ ਪੁਸ਼ਤ ਪਨਾਹ ਕੀਤੀ, ਇਸ ਤੋਂ ਵੱਡਾ ਰੋਲ, ਇਸ ਤੋਂ ਵੱਡੀ ਬੇਅਦਬੀ, ਇਸ ਤੋਂ ਵੱਡਾ ਗੁਨਾਹ ਕੀ ਹੋ ਸਕਦਾ ਗਾ? ਤੇ ਤੁਸੀਂ ਆਪਣੇ ਕਮੈਂਟ ਜਿਹੜਾ ਜ਼ਰੂਰ ਲਿਖਣਾ ਗਾ ਕਿ ਬਾਦਲ ਕਹਿੰਦੇ ਸਿੱਖ ਕੌਮ ਦਾ ਭੱਠਾ ਬਿਠਾਇਆ ਗਾ। ਸਿੱਖ ਕੌਮ ਦੇ ਵਿੱਚ ਇੱਕ ਡੋਗਰੇ, ਧਿਆਨ ਸਿੰਘ ਡੋਗਰੇ ਵਰਗੇ ਜਿਹੜੇ ਇਹ ਪੈਦਾ ਹੋਏ ਨੇ ਪਾਪੀ, ਜਿਹੜੇ ਜ਼ਾਲਮ ਨੇ, ਜਿਹੜੇ ਇਹਨਾਂ ਨੇ ਇੱਕ ਤਹੱਈਆ ਕੀਤਾ ਹੋਇਆ ਕਿ ਸਿੱਖਾਂ ਦਾ ਜਿਹੜਾ ਕਿਵੇਂ ਅਸੀਂ ਸਤਿਆਨਾਸ਼ ਕਰਨਾ ਗਾ, ਪਰ ਹੁਣ ਨਹੀਂ ਇਹਨਾਂ ਤੋਂ ਹੋਣਾ, ਕਿਉਂਕਿ ਅਕਾਲ ਪੁਰਖ ਵਾਹਿਗੁਰੂ ਨੇ ਇਹਨਾਂ ਦੀ ਆਪ ਦੀਆਂ ਜੜ੍ਹਾਂ ਪੱਟ ਦਿੱਤੀਆਂ। ਇਸ ਕਰਕੇ ਵੀਡੀਓ ਵਿੱਚ ਆਪਣੇ ਕਮੈਂਟ ਵੀ ਲਿਖਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਨਾ ਤੇ ਇਸ ਬੀਬੀ ਬਾਰੇ ਵੀ ਜ਼ਰੂਰ ਲਿਖਣਾ ਤੇ ਭਾਈ ਨਰਾਇਣ ਸਿੰਘ ਚੌੜੇ ਬਾਰੇ ਵੀ ਚਾਰ ਗੱਲਾਂ ਜ਼ਰੂਰ ਲਿਖਣੀਆਂ ਕਿ ਜਿਹੜੀ ਇਹ ਬੀਬੀ ਕਹਿ ਰਹੀ ਆ, ਇਹਦਾ ਮਤਲਬ ਕਹਿਣ ਦਾ ਇਹਦੇ ਜਜ਼ਬਾਤ ਨੇ ਜਿਹੜੇ ਕਿ ਉਹ ਬਿਲਕੁਲ ਸਹੀ ਨੇ ਜਾਂ ਗਲਤ ਨੇ। ਤੁਸੀਂ ਇਹ ਵੀ ਨਿਰਣਾ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।